ਅੱਜ ਅਸੀਂ ਇੱਕ ਸਬਡਿਵੀਜ਼ਨ ਪਲੱਸ ਦੇ ਵਿੱਚ ਜਿੰਨੇ ਵੀ ਮੈਰੀਜ ਪੈਲਸ ਪੈਂਦੇ ਹੈਗੇ ਆ ਉਹਨਾਂ ਦੇ ਮਾਲਕਾਂ ਔਰ ਮੈਨੇਜਰਜ਼ ਨੂੰ ਬੁਲਾ ਕੇ ਆਪਣੇ ਨਦਰਤ ਰਾਤ ਸਬਡਿਵੀਜ਼ਨ ਵਿੱਚ ਮੀਟਿੰਗ ਕੀਤੀ ਹੈ ਜਿਹਦੇ ਵਿੱਚ ਜਿਹੜਾ ਇੱਕ ਕੱਲ ਬੜਾ ਹੀ ਜਿਹੜਾ ਦੁਖਦਾਈ ਜਿਹੜੀ ਘਟਨਾ ਹੋਈ ਹੈ ਫੋਜਪੁਰੇ ਦੇ ਵਿੱਚ ਇੱਕ ਮੈਰੀਜ ਪੈਲਸ ਦੇ ਵਿੱਚ ਜਦੋਂ ਲੜਕੀ ਦੀ ਢੋਲੀ ਤੋਰਨ ਲੱਗੀ ਸੀ ਤੇ ਉੱਥੇ ਉਹ ਫਾਇਰ ਹੋ ਗਿਆ ਉਹਦੇ ਭਰਾ ਕੋਲ ਲੜਕੀ ਦੇ ਉਹ ਲੜਕੀ ਦੇ ਲੱਗ ਗਿਆ ਤੇ ਜਿਹਦੇ ਨਾਲ ਉਹ ਕਾਫੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਕੇ ਤੇ ਹਸਪਤਾਲ ਦੇ ਵਿੱਚ ਮੌਤ ਔਰ ਜਿੰਦਗੀ ਦੀ ਲੜਾਈ ਲੜ ਰਹੀ ਹੈ ਤੇ ਉਸ ਗੱਲ ਨੂੰ ਲੈ ਕੇ ਤੇ ਸਾਰੇ ਮੈਰਿਜ ਪਹਿਲੇ ਸਵਾਲਿਆਂ ਨੂੰ ਇਸ ਗੱਲ ਲਈ ਆਪਾਂ ਸचेਤ ਕਰਨ ਲਈ ਔਰ ਇਹਨਾਂ ਨੂੰ ਇੱਕ ਲੋਕਾਂ ਨੂੰ ਇਸ ਗੱਲ ਦੇ ਉੱਤੇ ਕਿ ਜਦੋਂ ਵੀ ਕੋਈ ਵਿਆਹ ਸ਼ੱਦਗ੍ਰ ਪ੍ਰੋਗਰਾਮ ਬੁੱਕ ਕਰਾਂਦਾ ਉਹਨੂੰ ਇਹ ਪਹਿਲਾਂ ਹੀ ਇੱਕ ਗਾਈਡ ਕਰਨ ਇਹ ਕੋਈ ਵੀ ਉਹਨਾਂ ਦਾ ਸੱਜਣ ਮਿੱਤਰ ਜਾਂ ਉਹਨਾਂ ਦਾ ਰਿਸ਼ਤੇਦਾਰ ਵਿਆਹ ਸ਼ਾਦੀ ਦੇ ਮੌਕੇ ਦੇ ਉੱਪਰ ਪ੍ਰੋਗਰਾਮ ਦੇ ਵਿੱਚ ਕੋਈ ਵੀ ਵੈਪਨ ਲੈ ਕੇ ਨਹੀਂ ਆਵੇਗਾ। ਔਰ ਦੂਸਰੀ ਜੇ ਕੋਈ ਹੈਗਾ ਥ्रेटਨ ਪਰਸਨ ਆ ਜੇ ਆ ਵੀ ਗਿਆ ਤੇ ਉੱਥੇ ਕੋਈ ਵੀ ਉਹਦਾ ਜਿਹੜਾ ਹੈਗਾ ਮਿਸਯੂਜ਼ ਨਹੀਂ ਕਰੇਗਾ। ਇਹ ਜਿਹੜੀ ਜ਼ਿੰਮੇਵਾਰੀ ਹੈ, ਇਹ ਜ਼ਿੰਮੇਵਾਰੀ ਜਿਹੜੀ ਹੈ ਉਹ ਜਿਹੜਾ ਪ੍ਰੋਗਰਾਮ ਕਰਵਾ ਰਿਹਾ ਉਹਦੀ ਔਰ ਪਲੱਸ ਜੇਕਰ ਕੋਈ ਮੈਰਿਜ ਪੈਲਸ ਦੇ ਵਿੱਚ ਤੁਸੀਂ ਕੈਮਰੇ ਗਵਾਰਾ ਲੱਗੇ ਆ ਇਹ ਪੂਰਾ ਉੱਤੇ ਨਿਗਰਾਨੀ ਰੱਖਣਗੇ। ਜੇ ਇਹਨਾਂ ਦੇ ਧਿਆਨ ਚ ਵੀ ਕੋਈ ਆਂਦਾ ਤੇ ਇਹੋ ਜਿਹਾ ਕੋਈ ਪਰਸਨ ਹੈਗਾ ਜਿਹੜਾ ਉਹ ਵੈਪਨ ਦੀ ਇਲੀਗਲ ਜਿਹੜੀ ਨਮਾਇਸ਼ ਕਰਨ ਦੀ ਕੋਸ਼ਿਸ਼ ਕਰਦਾ ਜਾਂ ਕੋਈ ਉੱਥੇ ਮਿਸਯੂਜ਼ ਕਰਨ ਦੀ ਕੋਸ਼ਿਸ਼ ਕਰਦਾ ਤੇ ਇਮੀਡੀਏਟ ਜਿਹੜਾ ਪੁਲਿਸ ਦਾ ਧਿਆਨ ਚ ਲਿਆਣਗੇ ਤਾਂ ਕੋਈ ਵੀ ਜਿਹੜੀ ਕੋਈ ਅਨਸਕਾਮਿੰਗ ਘਟਨਾ ਨਾ ਹੋ ਸਕੇ ਇਹਦੇ ਬਾਰੇ ਜੋ ਵੀ ਸਾਡੇ ਐਸਐਸਪੀ ਸਾਹਿਬ ਜੀ ਨਮਦੀ ਬਸਤਾ ਗੁੱਤਾ ਆਈਪੀਐਸ ਔਰ ਸਾਡੇ ਹੋਰ ਸੀਨੀਅਰ ਅਫਸਰਾਂ ਵੱਲੋਂ ਹਦਾਇਤਾਂ ਜਾਰੀ ਹੋਈਆਂ ਸੀਗੀਆਂ ਉਹ ਅਸੀਂ ਸਾਰੇ ਮੈਚ ਪਹਿਲੇ ਸਾਰੇ ਨੂੰ ਸਭ ਦੂਜਾਂ ਦੀ ਪ੍ਰਾਪਤ ਦੇ ਵਿੱਚ ਇਹਨਾਂ ਨੂੰ ਹਦਾਇਤਾਂ ਕੀਤੀਆਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ